13 ਮਾਡਲ ਆ। ਠੀਕ ਆ ਜੀ, ਤੇ
ਸਾਰਾ ਟਰੈਕਟਰ ਰੀਜਨਲ ਵਾਲਾ, ਕਿਤੇ ਕਲਮ ਨਹੀਂ।
ਰਾਡ ਵੀ ਨਾਲ ਦੇ ਲੱਗੇ ਹੋਏ ਆ ਦੇਖੋ।
ਹਾਂ ਹਾਂ, ਰੀਜਨਲ ਵਾਲਾ ਨਾਲ ਦੇ ਮਾਰਾ।
ਇੰਜਨ ਨੰਬਰ 86 ਨੰਬਰ, ਮਾਡਲ ਵੀ ਲਿਖਿਆ ਜੀ, 241 ਮਾਡਲ ਆ ਜੀ।
ਇਹ 11 ਮਾਡਲ ਹੈ।
11 ਮਾਡਲ ਆਈਸ਼ਰ ਦਿਖਾਉਣੇ। ਬੈਟਰੀ ਜੀ ਇਹਦੀ ਵੀ ਨਵੀਂ ਹੈ?
ਇਹ ਨਵੀਂ ਹੈ ਜੀ, ਨਵੀਂ ਜਮਾਂ।
ਨਵੀਂ ਬੈਟਰੀ ਆ ਬਾਈ, ਦੇਖੋ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo Tractor Mandi ਤੇ। ਬਾਈ ਆਪਣੇ ਨਾਲ ਆ, ਬਾਈ ਨਾਲ ਕਰਦੇ ਆਂ ਗੱਲਬਾਤ। ਤੇ ਅੱਜ ਤੁਹਾਨੂੰ ਬਾਈ ਆਸੇ ਟਰੈਕਟਰ ਦਿਖਾਉਣਾ ਵੀਡੀਓ 'ਚ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਕਿਵੇਂ ਜੀ?
ਵਧੀਆ ਜੀ।
ਠੀਕ ਆ ਜੀ। ਤੇ ਦੋ ਟਰੈਕਟਰ ਲੈ ਕੇ ਆਏ ਜੀ?
ਹਾਂਜੀ, ਦੋ ਟਰੈਕਟਰ।
ਆਸੇ ਟਰੈਕਟਰ ਆ ਬਾਈ ਕੋਲੇ। ਤੇ ਦੋਨੇ ਟਰੈਕਟਰ ਘਰੋਂ ਹੀ ਨੇ ਜੀ ਆਪਣੇ ਕਿ ਵਪਾਰ ਲਾਈਨ ਦਾ ਕੰਮ ਆ?
ਨਹੀਂ ਨਹੀਂ, ਹਾਂ, ਵਪਾਰ ਲਾਈਨ।
ਠੀਕ ਆ ਜੀ, ਆਸੇ ਟਰੈਕਟਰ ਆ।
ਹਾਂ, ਚਾਰ ਪੰਜ ਟਰੈਕਟਰ ਹੁੰਦੇ।
ਚਾਰ ਪੰਜ ਟਰੈਕਟਰ ਹੁੰਦੇ ਆ। ਸਭ ਤੋਂ ਪਹਿਲਾਂ ਤੇ ਆਹ ਆਸੇ ਬਾਰੇ ਗੱਲਬਾਤ ਕਰਦੇ ਆ ਜੀ। ਕਿੰਨੇ ਮਾਡਲ ਆ ਇਹ?
13 ਮਾਡਲ ਹੈ ਜੀ।
13 ਮਾਡਲ ਆ। ਠੀਕ ਆ ਜੀ, ਤੇ
ਸਾਰਾ ਟਰੈਕਟਰ ਰੀਜਨਲ ਵਾਲਾ, ਕਿਤੇ ਕਲਮ ਨਹੀਂ ਲੱਗੀ।
ਠੀਕ ਆ ਜੀ, ਜੇ ਟਾਇਰਾਂ ਦੀ ਗੱਲਬਾਤ ਕਰੀਏ?
ਚਾਰੇ ਟਾਇਰ ਨਵੇਂ ਆ, ਬਿੱਲ ਦੇਵਾਂਗੇ ਨਾਲ। 12 13 ਦਿਨ ਹੀ ਹੋਏ ਪਏ।
ਠੀਕ ਆ ਜੀ। ਜੇਕੇ ਦੇ ਟਾਇਰ ਆ।
ਹਾਂ।
ਫਰੰਟ ਵਾਲੇ ਜੇਕੇ ਦੇ ਆ ਜੀ, ਬੈਕ ਵਾਲੇ ਜੀ, ਬੈਕ ਵਾਲੇ ਵੀ ਜੇਕੇ ਦੇ ਟਾਇਰ ਆ, 12 ਦੇ ਟਾਇਰ ਆ। ਤੇ ਠੀਕ ਆ ਜੀ, ਨਵੀਂ ਬੈਟਰੀ ਆ ਬਾਈ ਜੀ।
ਬੈਟਰੀ ਨਵੀਂ ਹੈ ਜੀ।
ਟਾਇਰਾਂ ਦੇ ਤੁਹਾਨੂੰ ਬਿੱਲ ਵੀ ਮਿਲ ਜਾਣਗੇ। ਮਾਡਲ ਕਿੰਨੇ ਜੀ ਇਹ?
13 ਜੀ।
13 ਮਾਡਲ ਆ। ਤੇ ਜੇ ਆਪਾਂ ਗੱਲਬਾਤ ਕਰੀਏ ਜੀ, ਤੇ ਕਿੰਨਾ ਰੇਟ ਆ ਜੀ?
ਮੰਗਦੇ ਤਾਂ 2,40,000 ਆ, ਦੇਵਾਂਗੇ 2 10 15 ਦਾ।
2 10 10 15 ਦਾ ਹੋ ਜਾਊਗਾ।
ਹਾਂ।
2,40,000 ਡਿਮਾਂਡ ਆ। ਨੰਬਰ ਜੀ?
ਪੰਜਾਬ ਨੰਬਰ ਆ,
ਪੰਜਾਬ ਨੰਬਰ ਆ। ਠੀਕ ਆ ਜੀ। ਜੇ ਤੇ ਆਪਾਂ ਰੰਗ ਪੇਂਟ ਦੀ ਗੱਲਬਾਤ ਕਰੀਏ ਜੀ?
ਸਾਰਾ ਰੀਜਨਲ ਵਾਲੇ ਜੀ, ਕਿਤੇ ਵੀ ਕਲਮ ਨਹੀਂ ਲੱਗੀ, ਗਾਰੰਟੀ ਹੋਊਗੀ।
ਠੀਕ ਆ। ਤੇ ਬਾਈ ਨੇ ਕਿਹਾ ਸੀ ਬੈਟਰੀ ਨਵੀਂ ਆ। ਦੇਖੋ ਕਾਗਜ਼ ਵੀ ਚੜੇ ਹੋਏ ਆ, ਨਵੀਂ ਬੈਟਰੀ ਆ।
ਬੈਟਰੀ ਜਮਾਂ ਨਵੀਂ ਹੈ।
ਤੇ ਰੰਗ ਪੇਂਟ ਦਾ ਪੂਰਾ ਓਰੀਜਨਲ ਟਰੈਕਟਰ ਦੇਖ ਸਕਦੇ ਹੋ ਤੁਸੀਂ।
ਸਾਰਾ ਰੀਜਨਲ ਸਾਰਾ।
ਜਿੱਥੋਂ ਵੀ ਮਾੜਾ ਮੋਟਾ ਜਰਿਆ ਫਰਿਆ ਓਰੀਜਨਲ ਆ, ਕੋਈ ਟੱਚਿੰਗ ਨਹੀਂ ਹੋਈ ਟਰੈਕਟਰ ਦੀ।
ਹਾਂ, ਨਾ ਨਾ, ਰੀਜਨਲ ਆ ਸਾਰਾ।
ਪੂਰਾ ਓਰੀਜਨਲ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਮਗਰਾੜ ਵੀ ਨਾਲ ਦੇ ਲੱਗੇ ਹੋਏ ਆ ਦੇਖੋ।
ਹਾਂ ਹਾਂ, ਰੀਜਨਲ ਆ ਨਾਲ ਦੇ ਮਾਰਾ।
ਇੰਜਨ ਨੰਬਰ 86 ਨੰਬਰ, ਮਾਡਲ ਵੀ ਲਿਖਿਆ ਜੀ, 241 ਹੈ ਜਿਵੇਂ। ਨਾਲ ਦੀ ਹੈ ਜੀ ਮਗਰਾੜ ਮਗਰੂੜ ਵੀ, ਚਾਰੇ ਇੰਡੀਕੇਟਰ ਲੱਗੇ ਹੋਏ ਆ ਟਰੈਕਟਰ ਦੇ।
ਨਾਲ ਦੇ ਇੰਡੀਕੇਟਰ ਚੱਲ।
ਨਾਲ ਦੇ ਇੰਡੀਕੇਟਰ ਆ ਦੇਖੋ, ਨਾਲ ਦੀ ਸਟਿੱਕਰ ਸਟੁੱਕਰ ਲੱਗੇ ਹੋਏ ਆ ਮਗਰਾੜਾਂ ਤੇ। ਡੰਡਾ ਫੱਟੀ ਨਾਲ ਹੀ ਮਿਲੂ ਜੀ?
ਸਾਰਾ ਡੰਡਾ ਫੱਟੀ ਨਾਲ, ਰੀਜਨਲ ਨਾਲ।
ਠੀਕ ਹੈ ਜੀ, ਪੰਜਾਬ ਨੰਬਰ ਆ। ਬਾਕੀ ਮੌਕੇ ਤੇ ਮਾਣ ਤਾਣ 1000 1000 2000 ਦਾ ਹੋਰ ਹੋ।
ਕੋਈ ਮੌਕੇ ਤੇ ਕਰ ਦਿਆਂਗੇ। ਹਾਂ, ਕਰ ਦਿਆਂਗੇ।
ਠੀਕ ਹੈ ਜੀ। ਆਹ ਕਿੰਨੇ ਮਾਡਲ ਆ ਜੀ?
ਇਹ 11 ਮਾਡਲ ਹੈ ਜੀ।
11 ਮਾਡਲ ਆਈਸ਼ਰ ਦਿਖਾਉਣੇ ਜੀ ਤੁਹਾਨੂੰ। ਇਹਦੀ ਛਾਤਰੀ ਮਿਲੂ ਕਿ ਮਿਲਦੀ ਨਹੀਂ ਜੀ?
ਇਹਦੀ ਹੈ ਨਹੀਂ ਛਤਰੀ।
ਠੀਕ ਹੈ ਜੀ, ਇਹਦੀ ਛਾਤਰੀ ਹੈ ਨਹੀਂ, ਉਹਦੀ ਲੱਗੀ ਹੋਈ ਹੈ, ਨਾਲ ਹੀ ਮਿਲੂਗੀ। ਤੇ ਇਹ ਦੇਖ ਸਕਦੇ ਹੋ ਤੁਸੀਂ ਰੰਗ ਪੇਂਟ ਦਾ ਜੀ ਇਹ ਟਰੈਕਟਰ ਆ।
ਇਹ ਰੰਗ ਪੇਂਟ ਦਾ ਮਾੜੀ ਮੋਟੀ ਫੁਹਾਰ ਲੱਗੀ ਹੈ, ਥੱਲੇ ਸਾਰਾ ਰੀਜਨਲ ਵਾਲਾ, ਉੱਤੇ ਮਾੜੀ ਮੋਟੀ ਟੱਚਿੰਗ ਹੋਈ ਵੀ ਹੈ।
ਥੱਲੇ। ਠੀਕ ਹੈ ਜੀ। ਇੱਥੋਂ ਬਾਡੀ ਲਾਈਨ ਦਾ ਓਰੀਜਨਲ ਆ।
ਸਾਰਾ ਰੀਜਨਲ ਵਾਲਾ ਜੀ।
ਇੱਥੇ ਮਾੜੀ ਮੋਟੀ ਹੋਈ ਹੋਈ ਆ।
ਹਾਂ, ਮਾੜੀ ਮੋਟੀ ਚਾਹੀਦੀ।
ਬਾਈ ਕਹਿੰਦਾ ਦੱਸ ਕੇ ਦੇਵਾਂਗੇ ਜਿੰਨੀ ਵੀ ਗੱਲਬਾਤ ਹੋਊਗੀ।
ਹਾਂ ਹਾਂ, ਅਗਲੇ 60 ਪੈਸੇ ਜੀ, ਮਗਰਲੇ 20 ਕੁ ਪੈਸੇ ਟਾਇਰ।
ਤੇ ਟਾਇਰਾਂ ਦੀ ਜੇ ਗੱਲਬਾਤ ਕਰੀਏ ਜੀ? ਫਰੰਟ ਵਾਲੇ 60 ਕੁ ਪੈਸੇ ਜੀ, ਬੈਕ ਵਾਲੇ 20 ਕੁ ਪੈਸੇ ਟਾਇਰ ਹੈਗੇ ਆ। ਤੇ ਬੈਟਰੀ ਜੀ ਇਹਦੀ ਵੀ ਨਵੀਂ ਹੈ?
ਇਹ ਨਵੀਂ ਹੈ ਜੀ, ਨਵੀਂ ਜਮਾਂ।
ਨਵੀਂ ਬੈਟਰੀ ਆ ਬਾਈ, ਦੇਖੋ ਤੁਸੀਂ।
ਤੇ ਜੇ ਇਹਦੇ ਮਗਰਾੜਾਂ ਦੀ ਗੱਲਬਾਤ ਕਰੀਏ ਜੀ?
ਇਹਦੇ ਨਵੇਂ ਲੱਗੇ ਵੇ ਆ ਜੀ।
ਮਗਰਾੜ ਚੇਂਜ ਹੋਏ ਹੋਏ ਆ?
ਹਾਂ ਹਾਂ, ਨਵੇਂ ਲੱਗੇ ਵੇ।
ਠੀਕ ਹੈ ਜੀ, ਨਵੇਂ ਮਗਰਾੜ ਚੇਂਜ ਹੋ ਕੇ ਲੱਗੇ ਹੋਏ ਆ ਬਾਈ ਜੀ। ਮਾਡਲ ਕਿੰਨੇ ਹੈ ਜੀ ਇਹ?
ਇਹ 2011 ਜੀ।
2011 ਮਾਡਲ ਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ, ਦੇਖ ਸਕਦੇ ਹੋ ਤੁਸੀਂ। ਬੈਕ ਸਾਈਡ ਤੋਂ ਦਿਖਾ ਦਿੰਨੇ ਆ। ਤੇ ਇਹਦੇ ਨਾਲ ਫੱਟੀ ਤਾਂ ਹੈਗੀ ਆ, ਇਹਦੇ ਨਾਲ ਵੀ ਡੰਡਾ ਮਿਲੂ ਜੀ? ਡੰਡਾ ਫੱਟੀ ਮਿਲੂ ਇਹਦੇ ਨਾਲ ਵੀ?
ਹਾਂ ਹਾਂ, ਡੰਡਾ ਫੱਟੀ ਦੇ ਦੇਣੇ।
ਡੰਡਾ ਫੱਟੀ ਇਹ ਟਰੈਕਟਰ ਨਾਲ ਵੀ ਮਿਲੂ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਮੰਗਦੇ ਆ 170 ਜੀ, ਦੇ ਦਿਆਂਗੇ ਮੌਕੇ ਤੇ ਡੇਢ ਡੂਢ ਦਾ।
ਠੀਕ ਹੈ ਜੀ, 1.5 ਲੱਖ ਦਾ ਹੋ ਬਾਕੀ ਮੌਕੇ ਤੇ ਹੋਰ ਵੀ ਹੋ ਜੂ।
ਤੇ ਮੌਕੇ ਤੇ ਹੋਰ ਵੀ ਮਾਣ ਕਰ ਦਿਆਂਗੇ। ਵੀਡੀਓ ਵੇਖ ਕੇ ਆਊਗਾ ਕੋਈ, ਮਾਣ ਤਾਨ ਕਰ ਦਿਆਂਗੇ।
ਠੀਕ ਹੈ ਜੀ, ਤੇ ਆਪਣਾ ਕੰਟੈਕਟ ਨੰਬਰ ਜੀ?
99880 22796।
ਪਿੰਡ ਕਿਹੜਾ ਜੀ?
ਭਾਰੂ ਜੀ।
ਠੀਕ ਹੈ ਜੀ, ਆਹ ਮੰਡੀ ਜੀ ਇੰਨੇ ਆਪਾਂ?
ਹਾਂ, ਇੱਥੇ ਵੀ ਮਲੋਟ ਵੀ ਲਾਉਣੇ ਜੀ।
ਠੀਕ ਹੈ, ਮਲੋਟ ਵਾਲੀ।
ਹਾਂਜੀ।
ਉਹ ਕਦੋਂ ਆਉਂਦੀ ਹੈ ਜੀ?
ਐਤਵਾਰ ਦੀ।
ਐਤਵਾਰ ਦੀ।
ਇੱਥੇ ਬਿੰਦਰ ਕੋਲੇ ਆਉਣੇ ਜੀ, ਪਲਾਟ ਨੰਬਰ।
ਠੀਕ ਹੈ ਜੀ, ਬਿੰਦਰ ਕੋਲੇ।
ਹਾਂਜੀ।
ਤੇ ਆਪਣਾ ਵਪਾਰ ਲੈਣ ਦਾ ਕੰਮ ਹੈ ਜੀ?
ਹਾਂਜੀ ਹਾਂਜੀ।
ਚਾਰ ਪੰਜ ਟਰੈਕਟਰ ਹੁੰਦੇ ਜੀ?
ਹਾਂ, ਪੰਜ, ਕਈ ਵਾਰੀ ਛੇ ਵੀ ਹੁੰਦੇ ਜੀ।
ਠੀਕ ਹੈ ਜੀ, ਤੇ ਠੀਕ ਹੈ ਜੀ, ਬਾਕੀ ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ?
ਵੱਡੇ ਛੋਟੇ ਸਾਰੇ ਹੁੰਦੇ ਆ। ਹਾਂ, ਕੱਟ ਲਾਂਗੇ।
ਲੋਨ ਜੀ?
ਹਾਂ, ਲੋਨ ਵੀ ਕਰਾ ਦਾਂਗੇ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।